ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ, ਆਪਾਂ ਹੁਣ ਬਣਾਉਣਗੇ ਸਾਗ। ਸਾਗ ਆਪਾਂ ਕੱਲ ਸ਼ਾਮ ਜੇ ਨੂੰ ਤੋੜ ਕੇ ਲਿਆਂਦਾ ਤੇ ਧੋ ਸਮਾਰ ਕੇ ਰੱਖਤਾ ਚੀਰ ਕੇ। ਆਪਾਂ ਅੱਜ ਹੁਣ ਸਵੇਰੇ ਸਾਗ ਬਣਾਉਣਗੇ। ਹੁਣ ਵਧੀਆ ਰਿੱਝ ਜੂਗਾ, ਫਿਰ ਹਵਾ ਵਾਲੀ ਚੱਲ ਪੈਂਦੀ ਇੱਥੇ, ਹਵਾ ਜ਼ਿਆਦਾ ਪੈਂਦੀ ਹੈਗੀ। ਜਦ ਨੂੰ ਕੰਮ ਧੰਦਾ ਨਿਬੇੜ ਕੇ ਹਟਾਂਗੇ, ਰੋਟੀ ਦਾ ਟਾਈਮ ਹੋਊਗਾ, ਉਦੋਂ ਨੂੰ ਆਪਣਾ ਸਾਗ ਰਿੱਝ ਜੂਗਾ ਵਧੀਆ। ਮਤਲਬ ਐਂ ਵਧੀਆ ਕਿ ਵੀ ਹੱਥ ਨੇ ਹਨਾ ਤੋੜ ਸਮਾਰ ਕੇ ਧੋ ਕੇ ਰੱਖ ਲਏ, ਸਵੇਰੇ ਧਰ ਲਏ ਸੁਨੇਹਾ। ਨਾ ਤਾਂ ਹੁਣ ਹਵਾ ਰੁਕੀ ਹੋਈ ਹੈ, ਫਿਰ ਜਦੋਂ ਹਵਾ ਬਾਹਲੀ ਚੱਲ ਪੈਂਦੀ ਫਿਰ ਉਹ ਨਹੀਂ ਲੱਗਦੀ, ਸੇਕ ਨਹੀਂ ਲੱਗਦਾ ਹੈਗਾ ਸਾਗ ਨੂੰ ਇੱਥੇ, ਅੱਗੇ ਨਹੀਂ ਮੱਚਦੀ ਹੈਗੀ ਫਿਰ ਤਾਂ। ਅੱਜ ਆਈ ਕਾਲਜ?
ਹੁਣ ਕਿਹੜਾ ਟਾਈਮ ਆ? ਅੱਠ ਤਾਂ ਵੱਜ ਰਹੇ ਨੇ।
ਅੱਠ ਵੱਜ ਗਏ?
ਲੈ ਹੋਰ।
ਅੱਜ ਸੰਗਰਾਂਦ ਹੈਗੀ। ਫਿਰ ਭੂਆ ਨੂੰ ਪੁੱਛਦੇ ਆਂਗੇ, ਮੈਨੂੰ ਤਾਂ ਲੱਗਦਾ ਵੀ ਸੰਗਰਾਂਦ ਅੱਜ। ਰੇੜੂਏ ਜਿਹੇ ਲੱਗ ਰਿਹਾ ਕਿ ਵੀ ਹੋਰ ਕਿਸੇ ਕਿਸੇ ਦਾ ਅਖੰਡ ਪਾਠ ਪ੍ਰਕਾਸ਼ ਹੋਇਆ ਹੈਗਾ। ਬਾਰਾਂ ਤਰੀਕ ਆ, ਪਤਾ ਨਹੀਂ ਕਿੰਨੀ ਤਰੀਕ ਦੀ ਹੈਗੀ। ਅਸ਼ਮੀਤ ਨੂੰ ਵੀ ਪੁੱਛਣਾ ਲੱਗਾ ਵੀ ਕਦੋਂ ਕੁ ਆਊਗਾ, ਪਰਸੋਂ ਦਾ ਗਿਆ ਹੋਇਆ ਹੈਗਾ। ਹੁਣ ਤਾਂ ਸਿਆਲ ਚ ਅੱਗ ਵਧੀਆ ਲੱਗਦੀ ਹੈਗੀ ਹੁਣ ਤਾਂ।
ਕਹਿੰਦਾ ਮੈਂ ਕੈਮਰੇ ਲਵਾਉਣਾ, ਮੈਂ ਕਿਹਾ ਲਵਾ ਦੇ ਵਧੀਆ, ਸਾਨੂੰ ਆਰਾਮਦਾਰੀ ਹੋ ਜੂ। ਕਹਿੰਦਾ ਕੱਲ ਕੁਲਦੀਪ ਉੱਥੇ ਹੀ ਬੈਠਾ ਆਪਦੇ ਘਰੇ, ਸਾਰਾ ਕੁਝ ਦੇਖੀ ਗਿਆ।
ਨਾ ਚਾਹੀਦੇ ਨੇ ਪੁੱਤ, ਚਾਹੀਦੇ ਨੇ।
ਹੋਰ ਹੁਣ ਮਾਂ ਬੇੜਾ ਕਵੇਲਾ ਹੋ ਜਾਂਦਾ।
ਨਹੀਂ ਪੁੱਤ, ਜਿਵੇਂ ਹੁਣ ਤੁਸੀਂ ਵੀ ਭਾਗੇ ਕੱਲ ਹੈ ਨਹੀਂ ਸੀ ਕੋਈ।
ਆਹ ਤਾਂ ਕੀ ਨੇ, ਆਹ ਲੈ ਲਾ।
ਇਹ ਤਾਂ ਉਹ ਨਹੀਂ, ਇੱਧਰ ਤਾਂ ਨਹੀਂ ਪਈਆਂ ਕਿਤੇ। ਛੱਡ ਜਾ, ਇਹ ਤਾਂ ਸੂਟ ਹੀ ਖੋਲੇ ਵਿਆਹ ਦੇ ਚੱਕਰ 'ਚ।
ਉੱਧਰ ਚੱਲ।
ਚੱਲ ਇਹ ਮੈਨੂੰ ਦਿਖਾ ਦੇ, ਟਕਿਆਈ ਨਾਲ ਦੇਖ ਲੈਨੇ।
ਇਹਨਾਂ ਰੰਗ ਪਸੰਦ ਕਰ ਲੈ, ਦੇ ਤਾਂ ਦਿੱਤੇ
ਹਾਂ।
ਕਿਹਨੂੰ ਦੇ ਤਾਂ ਕਿਹੜਾ?
ਕਾਲੀ ਨੂੰ। ਆ ਦੇ, ਆ ਖੀਨ ਖਾਬ ਚ ਹੀ ਮੰਗਦੀ ਤੇ ਇਹ।
ਕੀ ਵਾ ਖਾਣਾ, ਕੀ ਵਾ ਖਾਣਾ?
ਆਹ ਅੱਛਾ ਠੀਕ ਆ,
ਬੀਬੀ, ਤੂੰ ਆ ਲੈ ਲੈ ਤਾਂ ਦੇਖ, ਆਹ ਰੰਗ ਕਿੰਨਾ ਸੋਹਣਾ ਤੇਰੇ ਪਾਉਣ ਵਾਲਾ।
ਆ ਰੰਗ ਸੋਹਣਾ, ਆ ਰੰਗ ਸੋਹਣਾ ਆ।
ਆ
ਇਹਨਾਂ ਚੋਂ ਦੋ ਚੋਂ
ਆਹ ਨੀ ਸੋਹਣਾ ਲੱਗਦਾ।
ਕਹਿੰਦੀ ਸੀ ਮੈਂ ਹਾਂ ਆ ਵੀ
ਦੇਖ ਲਾ। ਥੋੜਾ
ਆ ਲੈ ਲਾ,
ਸੋਹਣਾ।
ਆ ਥੋੜਾ ਜਿਹਾ ਲਾਈਟ ਆ, ਇਹ ਤੋਂ ਥੋੜਾ ਜਿਹਾ ਡਾਰਕ ਹੈ।
ਆ ਲੈ ਲਾ।
ਆ ਲੈ ਲੈ ਬੂਆ। ਡਰ ਕਾਲਾ
ਹਾਂ ਨਹੀਂ, ਥੋੜਾ ਜਿਹਾ ਆਹ ਲੈ ਲਾ,
ਕਿ ਤੈਨੂੰ ਆ ਸੋਹਣਾ ਲੱਗਿਆ? ਮੈਨੂੰ ਤਾਂ ਲੱਗਦਾ ਸੇਮ ਹੀ ਹੈ,
ਹਨਾ ਪ੍ਰੀਤੀ?
ਸੇਮ ਹੀ ਨੇ ਤੇ ਥੋੜੇ ਫਰਕ ਆ।
ਥੋੜੀ ਫਰਕ ਹੈਗਾ।
ਥੋੜਾ ਉੱਨੀ ਇੱਕੀ ਦਾ ਫਰਕ ਹੈ ਬਸ।
ਹਾਂ, ਆਹ ਲੈ ਲਾ।
ਚਲਾ ਲੈ। ਹਾਂ, ਆ ਰੰਗ ਵੀ ਬਹੁਤ ਸੋਹਣਾ ਹੈ।
ਹੋਰ ਵੋਟਾਂ ਵੱਧ ਗਈਆਂ ਹੁਣ, ਹੁਣ ਤਾਂ ਤੈਨੂੰ ਮੰਨਣਾ ਹੀ ਪਊ।
ਹੋਰ। ਹਾਂ।
ਹੂੰ ਹਾਂ।
ਆਹ ਦੇਖ, ਆਹ ਰੰਗ ਕਿਹਾ ਮੈਂ ਤਾਂ ਬੀਬੀ ਨੂੰ, ਆਹ ਸੋਹਣਾ ਲੱਗਦਾ।
ਹੁਣ ਤਾਂ ਵਿਆਹ 'ਚ ਪਾਉਣਾ ਇਹ ਸੂਟ?
ਵਿਆਹ ਚ ਤਾਂ ਹੈਗੇ ਬਥੇਰੇ ਵਿਆਹ ਚ।
ਵਿਆਹ ਵਾਲੇ ਤਾਂ ਹੈਗੇ ਨੇ, ਬਸ ਫਿਰ ਤਾਂ ਟੈਨਸ਼ਨ
ਇਹ ਤਾਂ ਊਂ ਲੈ ਲੈ ਇਹ ਤਾਂ
ਨਾ ਉਹ ਤਿਆਰ ਕਰਾ ਲਾਂਗੇ, ਆਹੀ ਚਾਹੀਦਾ।
ਆਹ
ਪੈ ਜੂ।
ਪਾਉਣਗੀਆਂ, ਇਹ ਹਟਦੀਆਂ ਨਹੀਂ।
ਪਾਉਣਗੀਆਂ, ਹਟਦੀਆਂ ਨਹੀਂ।
ਹੋਰ ਆ
ਆਹ ਦੇਖ, ਆਹ ਰੰਗ ਸੋਹਣਾ ਗਾ, ਆਹ ਨੀ ਵਧੀਆ ਲੱਗਣਾ।
ਲੈ
ਉਧਰੋਂ ਲੱਗੀਆਂ ਪਈਆਂ।
ਆਪੋ ਆਪਦੀ ਸਾਰਿਆਂ ਨੂੰ ਹੋਈ ਪਈ ਐ।
ਭਾਈ ਨੂੰ ਤਾਂ ਪੁੱਛਦੀਆਂ ਹੀ ਨਹੀਂ, ਬਾਣੀਏ ਨੂੰ ਤਾਂ ਪੁੱਛਦੀਆਂ ਹੀ ਨਹੀਂ ਹੈਗੀਆਂ, ਆਪ ਹੀ ਚਿਮੜੀਆਂ ਪਈਆਂ।
ਭਾਈ ਤਾਂ ਵਿਚਾਰਾ ਪਰਾਂ ਪਰਾਂ ਹੀ ਰਹਿ ਜਾਂਦਾ ਇਸ ਸੂਟਾਂ ਵਾਲਾ। ਮੈਨੂੰ ਤਾਂ ਪਤਾ ਹੀ ਨਹੀਂ ਸਲਵਾਰਾਂ ਕਿੱਧਰ ਸਿੱਟਤੀਆਂ ਇਹਨਾਂ ਨੇ।
ਕਿਵੇਂ ਜੇ ਲੱਗਦਾ ਹੈ?
ਸੋਹਣਾ ਗਾ। ਤੂੰ ਦੇਖ ਵੀ ਤੇਰੇ ਰੰਗ ਹੈਗੇ ਕਿ ਹੈ ਨਹੀਂ ਇਹਦੇ ਨਾਲ ਦਾ ਕਿਵੇਂ।
ਹਾਂ, ਰੰਗ ਦੇਖ ਲੈ।
ਹੈ ਨੀ ਇਹ ਜਿਹਾ ਰੰਗ।
ਕਿਹਦੇ ਕੋਲੇ?
ਬੀਬੀ ਲਵੇ।
ਕਿਹਦੀ ਬੀਬੀ ਕੋਲੇ?
ਨਾਨੀ ਜੀ
ਇਹਦੀ ਬੀਬੀ ਲਵੇ,
ਸਾਰੇ ਦੇ।
ਕੋਲੇ।
ਇਹਦੀ ਬੀਬੀ ਲਵੇ।
ਆਪਾਂ ਉਹਦੇ ਮਾਵਾਂ ਨੂੰ ਰੋਕੀ ਬੈਠੀਆਂ ਨੇ।
ਹੋਰ ਕੋਈ ਬੀਬੀ ਕਹਿੰਦਾ, ਕੋਈ ਨਾਨੀ ਕਹਿੰਦਾ।
ਨਾਨੀ ਕਹਿੰਦੇ
ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਮੈਂ ਕਿੱਥੇ। ਕਹਿੰਦੀ ਆ ਮਾਉਣੀ ਤੂੰ ਮਾਂ ਅੱਜ ਮੈਂ ਮੈਂ ਸਵਾਨ ਕਿਉਂ।
ਆਪਦੇ ਜੇ ਪਾਉਣ ਵਾਲਾ
ਫੇਰ ਮੈਂ ਫੇਰ ਫੋਨ ਲਾ ਲਿਆ, ਲਵੇ ਖੜਾ ਨਵਦੀਪ। ਨਹੀਂ ਮਾਂ, ਮੈਂ ਤਾਂ ਐ ਕਹਿੰਦੀ ਤੀ। ਕਹਿੰਦਾ ਦੱਸ ਕੀ ਕਹਿੰਦੀ ਤੀ?
ਕਹਿੰਦੀ ਕੀ ਤੀ ਦੱਸ, ਅੰਦਰਲੀ ਗੱਲ ਨਹੀਂ ਵੀ ਹਜੇ ਭਾਈ ਮੈਨੂੰ ਆਏ ਰੰਗ ਨਹੀਂ ਜਚਿਆ।
ਮੈਂ ਕਹਿੰਦੀ ਅੰਦਰ ਲਵੇ ਖੜਾ ਹੋਰ ਕਹਿੰਦਾ ਨਹੀਂ ਦੱਸ ਫਿਰ ਕੀ ਕਹਿੰਦੀ ਤੀ?
ਕੀ ਕਹਿੰਦੀ ਤੀ, ਤੂੰ ਦੱਸ ਦੇ ਭਾਈ ਫੇਰ ਹਨਾ।
ਬਸ ਤਾਂ ਹੀ ਕਹਿੰਦੀ ਸੀ।
ਕਾਲੀ ਦਾ ਤਾਂ ਹੋ ਗਿਆ ਡਿਸਾਈਡ।
ਬਸ ਤੇਰਾ ਤਾਂ ਹੋ ਗਿਆ ਹੁਣ।
ਹਾਂ, ਆ ਕਿੰਨਾ ਸੋਹਣਾ ਗਾ।
ਕਿਹੜਾ?
ਕਿਹੜਾ
ਉਹ ਜਿਹੜੇ ਬੀਬੀ ਨੇ ਹੁਣ ਹੱਥ ਲਾਏ ਸੀ ਹੇਠਾਂ ਵਾਲਾ, ਹੇਠਾਂ ਵਾਲਾ।
ਆਹ
ਨੀਚੇ ਗੁਲਾਬੀ
ਆ
ਸਕਿਨ ਕਲਰ ਦਾ
ਜਿਹਾ।
ਆ ਚੀਜ਼ ਆ।
ਆਹਾ,
ਲੈ ਲਾ, ਪਾ ਲਾ ਰਾਣੀ ਰਾਣੀਆਂ ਨੇ।
ਹੂੰ
ਪੀਲੇ ਰੰਗ ਦਾ ਲੈਣਾ ਮੈਂ ਤਾਂ। ਉਹ ਤੇ ਪੀਲੇ ਦਾ ਪਿਆ, ਆਹ ਤੇ ਉਰੇ
ਲੈ
ਆ ਤੀ ਪੀਲੇ
ਪਿਆ।
ਵੀ ਆ ਵੀ ਪਿਆ ਸੀ।
ਦਾ
ਪੀਲਾ ਪਿਆ।
ਪੀਲਾ ਪਿਆ,
ਪੀਲਾ ਤੀ।
ਆਏਗਾ।
ਪੀਲਾ ਪਿਆ।
ਇਹਨਾਂ ਨੇ ਖੱਟਾ ਮਿੱਠਾ ਜਿਹਾ ਪੀ ਲਿਆ, ਫੇਰ ਪਾ ਲਿਆ ਕਰੀ ਪੀ ਲਿਆ।
ਹਾਂ ਹਾਂ ਹਾਂ, ਪੀ ਲੈ।
ਨਹੀਂ ਜਵੰਦੇ ਨੇ ਕੁੜੀਆਂ ਦੀ ਸਵਾ ਹੱਦ ਲਹੀ ਪਈ ਆ ਨੇ, ਜਮਾ ਟਾਈਮ ਤੇ ਆ ਕੇ ਕੀ ਕੁਛ ਕਰਨ ਲੱਗ ਗਈਆਂ ਇਹ।
ਲੰਘ ਬਦਲ ਗਈਆਂ, ਬਦਲ ਗਈਆਂ।
ਪਹਿਲਾਂ ਹੀ ਸੋਚੀ ਜਾਂਦੀ ਤੀ, ਹਜੇ ਦੇਖਦੀ ਤੀ।
ਕਾਹਦੇ ਫਿਰ ਪੀ ਲਿਆ,
ਆਹੋ, ਤੈਨੂੰ ਵੀ ਸਿਉਣ ਜੀ ਚ
ਨਾਲੇ ਤੈਨੂੰ ਕਢਾਈ ਕਰਾਉਣ ਦੀ ਲੋੜ ਨਹੀਂ।
ਹੈ
ਕੀ
ਅਸੀਂ ਵੀ ਮੋਢੇ ਹੀ।
ਨਾ ਨਾ ਕੁਛ ਨਹੀਂ, ਇਹ ਤਾਂ ਹੁਣ ਲੱਗੂਗੀ ਲਾਉਣ।
ਲੈਸ ਲਵਾ ਦੀ। ਠੀਕ ਆ, ਓਕੇ।
ਲੈਣਾ?
ਕਿੰਨੇ ਦਾ?
ਤਿੰਨ ਹਜ਼ਾਰ ਦਾ। ਜਿਹੜੇ ਤੂੰ ਲੰਬੇ ਤੇਰੀ ਮਾਂ ਨਾਲ ਕਮਿਸ਼ਨ ਆ ਉਹ ਮੈਨੂੰ ਦੇ ਦੀ ਬਸ।
ਹਾਂ
ਉਹ ਤਾਂ ਮੇਰੀ ਆਈ ਲੰਘ ਜੂ ਫਿਰ।
ਬਾਬਾ ਸੂਟ ਸੂਟ ਵੀ ਤੇਰਾ ਹੀ ਬਣੂ।
ਮੈਂ ਕਹਿੰਦਾ ਸੀ, ਮੈਂ ਕਹਿੰਦਾ ਜਿਹੜੇ ਉਹਨਾਂ ਨੇ ਪੈਸੇ ਦਿੱਤੇ ਤੇ ਗਿਆਰਾਂ ਸੌ ਮੈਂ ਇਹਨੂੰ ਫੜਾਤਾ, ਗਿਆਰਾਂ ਸੌ ਇਹਨੂੰ ਫੜਾਤਾ।
ਸੂਟ ਕੀ ਹਾਂ।
ਮੈਂ ਕਿਹਾ ਵੀ
ਹਾਂ, ਮੈਨੂੰ ਮਹਿੰਗੇ ਮਹਿੰਗੇ ਲਓ,
ਲੈ ਫਿਰ ਤਾਂ ਤੇਰੀ ਚੰਗੀ ਦਿਹਾੜੀ ਬਣੀ ਹੈ ਕੱਲ ਸੋਹਣੀ।
ਦੋਨਾਂ ਦੇ ਦੋਨਾਂ ਨੂੰ ਫੜਾਤਾ ਗਿਆਰਾਂ ਗਿਆਰਾਂ ਸੌ ਰੁਪਏ।
ਸਸਤੇ ਲਓ ਹਨਾ।
ਮੈਂ ਕਿਹਾ ਚੱਕੋ ਆਪਦੀ ਜੁੱਤੀ ਲੈ ਲਓ ਚਾਹੇ
ਪੀਤੀ ਕੀ ਉਹ
ਕਿਹੜੀ?
ਜਿਹੜੇ ਉਹ-
ਤਿਲਕਣੀ ਜੀ ਹੁੰਦੀ ਜਿਹੜੀ।
ਚੱਲ ਕੋਈ ਨਾ, ਤੁਸੀਂ ਕਿਹੜਾ ਸਿਰ ਤੇ ਲੈਣੀ ਹੈ।
ਇਹ ਤਾਂ ਹੋਰ ਨੇ।
ਉਹ ਤਾਂ ਐਂ ਤਾਂ ਹੁਣ ਬਾਬੇ ਦਾ ਪ੍ਰਕਾਸ਼ ਵੀ ਨਿਬੜ ਗਿਆ, ਹੁਣ ਤਾਂ ਮੋਢਿਆਂ ਤੇ ਚਾਹੇ ਬ- ਸੁੰਬਰ ਦੀਆਂ ਤੁਰੀਆਂ ਗਈਆਂ।
ਹਾਂ, ਤੂੰ ਤਾਂ ਤੇਰੀ ਮੋਢਿਆਂ 'ਚ ਵੀ ਨਾ ਲਾਈਆਂ।
ਹਾਂ, ਜਿਹੜੀ ਗੱਲ ਸੀ ਵੱਡੀ ਗੱਲ ਸੀ, ਬਾਬੇ ਨੇ ਡਰਦੀ।
ਹੂੰ। ਮੇਰੀ ਭੂਆ ਦੇ ਦੱਸ ਕਿਹੜਾ ਪਸੰਦ ਆਇਆ
ਭੂਆ ਦੇ ਪਸੰਦ ਕਰਾਓ।
ਤੁਸੀਂ ਦੱਸੋ,
ਹੁਣ?
ਕਹਿੰਦੇ ਗੂੜਾ ਲੱਗਦਾ, ਕਹਿੰਦੇ ਗੂੜਾ ਕਿੱਥੇ ਹੈਗਾ?
ਪਾਉਣ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਹੁੰਦਾ।
ਗੂੜਾ ਕਿੱਥੇ ਬੀਬੀ, ਇਹੀ ਤਾਂ ਪਾਉਂਦੇ ਨੇ।
ਗੂੜਾ ਨਹੀਂ ਹੈਗਾ ਬੀਬੀ।
ਅੱਛਾ,
ਮੈਂ ਕਦੇ ਕਦੇ ਤੇਰੇ ਇਦੋਂ ਵੀ ਕੁੜੇ ਪਾਏ ਹੋਏ ਦੇਖੇ ਨੇ।
ਉਹ ਤਾਂ ਫਿਰ ਪਹਿਲਾਂ ਲੰਘ ਟਾਈਮ, ਉਹ ਤਾਂ ਲੰਘ ਟਾਈਮ ਹੁਣ
ਲੰਘ ਗਿਆ ਟਾਈਮ ਕਹਿੰਦੀ।
ਨਾ ਨਾ, ਹੁਣੀ ਸਾਲ ਦੇ ਮਹੀਨਿਆਂ ਦੀ।
ਹੁਣ ਤਾਂ ਐ ਹੋ ਗਏ।
ਨਹੀਂ ਹੁਣ ਤਾਂ ਜਵਾਨੀ ਹਾਰ ਗਈ ਵੇ, ਹਾਰ ਗਈ ਵੇ ਜ਼ਾਲਮਾ, ਦੁਖਦੇ ਨੇ ਗੋਡੇ ਲੰਗ ਮਾਰਦੀ ਵੇ ਜ਼ਾਲਮਾ, ਉਹ ਕੰਮ ਹੈ ਹੁਣ ਤਾਂ।
ਨਹੀਂ ਯਾਰ, ਰੰਗ ਠੀਕ ਆ, ਪਸੰਦ ਆ, ਬਸ ਦੇਖ ਲੈ, ਬਾਕੀ ਤਾਂ ਤੂੰ ਦੇਖ ਲੈ।
ਹਾਂ,
ਪਹਿਲੇ ਮੈਂ ਪਹਿਲਾਂ ਵਾਲੇ ਫਿੱਕੇ ਪਾਉਣ ਲੱਗੀ ਤੀ, ਹੁਣ ਗੂੜੇ ਪਾਉਣ ਲੱਗੀ ਆ।
ਫੇਰ ਲੱਗ ਗਈ।
ਫਿਰ ਪਤਾ ਫਿਰ ਜਮੀ
ਮੈਨੂੰ ਤਾਂ ਐਵੇਂ ਜੇ ਚਾਹੀਦਾ ਸੀ ਬੇਅੰਤ ਲਾ
ਫਿਰ ਇਹੋ ਜਿਹਾ ਲੈ ਲੈ।
ਫਿਰ ਆ ਲੈ ਲੈ। ਹੋਰ ਫਿਰ ਕਿਵੇਂ ਦੇ?
ਨਾ ਆ ਨਾ ਲੈ ਲਾ।
ਕਿਹੜਾ?
ਬਾਈ ਇਹਦੇ ਤਾਂ ਆਪਣੇ ਨੀ- ਆਪਣੇ ਸੂਟਾਂ ਤੇ ਨੀਤ ਦੇ ਗਈ।
ਫਿਰ ਆ ਨਾ ਲੈ ਲਾ।
ਆਹਾ।
ਇਹ ਲੈ ਲਾ, ਆਂਟੀ ਨੂੰ ਤਾਂ ਆਂਟੀ ਵਰਗੀ ਤੇਰੀ ਉਮਰ ਆ, ਉਹ ਵੀ ਤਾਂ ਪਾਊਗੀ ਇਹ।
ਨਹੀਂ, ਆਂਟੀ ਦਾ ਉਹ ਹੈ, ਉਹ ਪੈਸੇ ਵਾਲਾ ਬੰਦਾ।
ਨਾ ਨਾ ਤੇ
ਲੰਗ ਨਹੀਂ ਮਾਰਦੀ ਉਹ, ਲੰਗ ਨਹੀਂ ਮਾਰਦੀ।
ਹਾਂ ਥੋੜਾ ਜਿਹਾ ਚਲੋ ਹੈ, ਉਹਦਾ ਵਜਨ ਵੱਧਦਾ ਜੇ ਲੰਗ ਨਹੀਂ ਮਾਰਦੀ, ਗੱਲ ਤਾਂ ਉੱਥੇ ਹੀ ਹੈ।
ਆਏ।
ਉੱਥੇ ਹੀ ਜਾ ਰਹੀ ਆ।
ਕੱਲ ਭੈਣੇ ਉਹ ਤੇ ਭੂਆ ਲੱਗ ਗਈਆਂ ਭੈਣੀ ਵਾਲੀ, ਫਿਰ ਉਹਨਾਂ ਤੋਂ ਹੋਰ ਕੁਝ ਬਣਿਆ ਨਾ ਤਾਂ ਐ ਐਂ ਚੱਲ ਪਈਆਂ ਦੋਨੇ।
ਜੋੜੀ ਬਹੁਤ ਘੈਂਟ ਬਣੀ ਸੀ।
ਹਾਂ।
ਬਲਾ ਹੀ ਸੋਹਣਾ ਲੱਗਿਆ, ਬਹੁਤ ਸੋਹਣਾ ਕਰਿਆ ਉਹਨਾਂ ਨੇ।
ਨਹੀਂ ਆਪਣਾ ਰਹੀ ਗਿਆ।
ਕਿਹੜਾ ਆਪਣਾ ਤਾਂ ਕੋਈ ਉਹ ਆ, ਉਹ ਤਾਂ ਰਹੀ ਗਿਆ ਸਾਡਾ।
ਤੁਹਾਡਾ ਤਮਾਸ਼ਾ।
ਮੇਰੇ ਰਾਤ ਯਾਦ ਆਇਆ, ਮੈਂ ਕਿਹਾ ਆਪਣਾ ਆਪ ਰਹਿ ਗਿਆ।
ਉਹਦਾ ਟਾਈਮ ਤੇ ਕੁਝ ਨਹੀਂ ਯਾਦ ਆਇਆ, ਭੁੱਲ ਗਈਆਂ। ਜੇ ਤਾਂ ਪਤਾ ਪਤਾ ਪਹਿਲਾਂ ਜੇ ਪਲਾਨ
ਅੱਜ ਤਾਂ ਬਹੁਤ ਪ੍ਰੋਗਰਾਮ ਪਏ ਨੇ।
ਹਾਂ, ਮੋਢਿਆਂ ਤੇ
ਹੁੰਦਾ ਵੀ ਆਪਾਂ ਗਿੱਧਾ ਪਾਉਣਾ ਫਿਰ ਤਾਂ ਹੈਗਾ, ਜੋ ਆਪਣਾ ਤਾਂ ਕੱਲਾ ਗੀਤਾਂ ਗੀਤਾਂ ਦਾ ਪਲਾਨ ਦੀ ਗੱਲ ਤਾਂ ਸਾਡਾ।
ਉਹ
ਕਿਹੜੀ?
ਜਿਹੜੇ ਉਹ-
ਤਿਲਕਣੀ ਜੀ ਹੁੰਦੀ ਜਿਹੜੀ।
ਚੱਲ ਕੋਈ ਨਾ, ਤੁਸੀਂ ਕਿਹੜਾ ਸਿਰ ਤੇ ਲੈਣੀ ਹੈ।
ਇਹ ਤਾਂ ਹੋਰ ਨੇ।
ਉਹ ਤਾਂ ਐਂ ਤਾਂ ਹੁਣ ਬਾਬੇ ਦਾ ਪ੍ਰਕਾਸ਼ ਵੀ ਨਿਬੜ ਗਿਆ, ਹੁਣ ਤਾਂ ਮੋਢਿਆਂ ਤੇ ਚਾਹੇ ਬ- ਸੁੰਬਰਦੀਆਂ ਤੁਰੀਆਂ ਗਈਆਂ।
ਹਾਂ, ਹੁਣ ਤਾਂ ਤੇਰੀ ਮੋਢਿਆਂ 'ਚ ਵੀ ਨਾ ਲਾਈਆਂ।
ਹਾਂ, ਜਿਹੜੀ ਗੱਲ ਤੀ ਵੱਡੀ ਗੱਲ ਤੀ, ਬਾਬੇ ਦਾ ਡਰ ਤੀ।
ਹੂੰ। ਮੇਰੀ ਭੂਆ ਦੇ ਦੱਸ ਕਿਹੜਾ ਪਸੰਦ ਆਇਆ?
ਭੂਆ ਦੇ ਪਸੰਦ ਕਰਾਓ।
ਤੁਸੀਂ ਦੱਸੋ, ਪਾਉਣ ਵਾਲਿਆਂ ਨੂੰ ਨਹੀਂ ਪਤਾ ਲੱਗਦਾ।
ਕਹਿੰਦੇ ਗੂੜਾ ਲੱਗਦਾ ਮੈਨੂੰ, ਗੂੜਾ ਕਿੱਥੇ ਹੈਗਾ?
ਗੂੜਾ ਕਿੱਥੇ ਬੀਬੀ, ਇਹੀ ਤਾਂ ਪਾਉਂਦੇ ਨੇ।
ਗੂੜਾ ਨਹੀਂ ਹੈਗਾ ਬੀਬੀ।
ਅੱਛਾ,
ਮੈਂ ਕਦੇ ਕਦੇ ਤੇਰੇ ਇਦੋਂ ਵੀ ਕੁੜੇ ਪਾਏ ਹੋਏ ਦੇਖੇ ਨੇ।
ਉਹ ਤਾਂ ਫਿਰ ਪਹਿਲਾਂ ਲੰਘ ਟਾਈਮ, ਉਹ ਤਾਂ ਲੰਘ ਟਾਈਮ ਹੁਣ।
ਲੰਘ ਗਿਆ ਟਾਈਮ ਕਹਿੰਦੀ।
ਨਾ ਨਾ, ਹੁਣੀ ਸਾਲ ਛੇ ਮਹੀਨਿਆਂ ਚ ਹੀ।
ਹੁਣ ਤਾਂ ਐ ਹੋ ਗਏ।
ਨਹੀਂ ਹੁਣ ਤਾਂ ਜਵਾਨੀ ਹਾਰ ਗਈ ਵੇ, ਹਾਰ ਗਈ ਵੇ ਜ਼ਾਲਮਾ, ਦੁਖਦੇ ਨੇ ਗੋਡੇ ਲੰਗ ਮਾਰਦੀ ਵੇ ਜ਼ਾਲਮਾ, ਉਹ ਕੰਮ ਹੈ ਹੁਣ ਤਾਂ।
ਨਹੀਂ ਯਾਰ, ਰੰਗ ਠੀਕ ਆ, ਪਸੰਦ ਆ ਬਸ ਦੇਖ ਲੈ, ਬਾਕੀ ਤਾਂ ਤੂੰ ਦੇਖ ਲੈ।
ਹਾਂ,
ਭੈਣੇ ਮੈਂ ਪਹਿਲਾਂ ਵਾਲੇ ਫਿੱਕੇ ਪਾਉਣ ਲੱਗੀ ਤੀ, ਹੁਣ ਗੂੜੇ ਪਾਉਣ ਲੱਗੀ ਆ।
ਫੇਰ ਲੱਗ ਗਈ।
ਫਿਰ ਪਤਾ ਫਿਰ ਜਮੀ
ਮੈਨੂੰ ਤਾਂ ਐਵੇਂ ਜੇ ਚਾਹੀਦਾ ਸੀ ਬੇਅੰਤ ਲੈ
ਫਿਰ ਇਹੋ ਜਿਹਾ ਲੈ ਲੈ।
ਫਿਰ ਆ ਲੈ ਲੈ। ਹੋਰ ਫਿਰ ਕਿਵੇਂ ਦੇ
ਨਾ, ਆ ਨਾ ਲੈ ਲਾ।
ਲੈ।
ਬਾਈ ਇਹਦੇ ਤਾਂ ਆਪਣੇ ਨੀ- ਆਪਣੇ ਸੂਟਾਂ ਤੇ ਨੀਤ ਦੇ ਗਈ।
ਫਿਰ ਆ ਨਾ ਲੈ ਲਾ।
ਆਹਾ।
ਇਹ ਲੈ ਲਾ, ਆਂਟੀ ਨੂੰ ਤਾਂ ਆਂਟੀ ਵਰਗੀ ਤੇਰੀ ਉਮਰ ਆ, ਉਹ ਵੀ ਤਾਂ ਪਾਊਗੀ ਇਹ।
ਨਹੀਂ, ਆਂਟੀ ਦਾ ਉਹ ਹੈ, ਉਹ ਪੈਸੇ ਵਾਲਾ ਬੰਦਾ।
ਨਾ ਨਾ ਤੇ
ਲੰਗ ਨਹੀਂ ਮਾਰਦੀ ਉਹ, ਲੰਗ ਨਹੀਂ ਮਾਰਦੀ।
ਹਾਂ ਥੋੜਾ ਜਿਹਾ ਚਲੋ ਹੈ, ਉਹਦਾ ਵਜਨ ਵੱਧਦਾ ਜੇ ਲੰਗ ਨਹੀਂ ਮਾਰਦੀ, ਗੱਲ ਤਾਂ ਉੱਥੇ ਹੀ ਹੈ।
ਆਏ।
ਉੱਥੇ ਹੀ ਜਾ ਰਹੀ ਆ।
ਕੱਲ ਭੈਣੇ ਉਹ ਤੇ ਭੂਆ ਲੱਗ ਗਈਆਂ ਭੈਣੀ ਵਾਲੀ, ਫਿਰ ਉਹਨਾਂ ਤੋਂ ਹੋਰ ਕੁਝ ਬਣਿਆ ਨਾ ਤਾਂ ਐ ਐਂ ਚੱਲ ਪਈਆਂ ਦੋਨੇ।
ਜੋੜੀ ਬਹੁਤ ਘੈਂਟ ਬਣੀ ਸੀ।
ਹਾਂ।
ਬਲਾ ਹੀ ਸੋਹਣਾ ਲੱਗਿਆ, ਬਹੁਤ ਸੋਹਣਾ ਕਰਿਆ ਉਹਨਾਂ ਨੇ।
ਨਹੀਂ ਆਪਣਾ ਰਹੀ ਗਿਆ।
ਕਿਹੜਾ ਆਪਣਾ ਤਾਂ ਕੋਈ ਉਹ ਆ, ਉਹ ਤਾਂ ਰਹੀ ਗਿਆ ਸਾਡਾ।
ਤੁਹਾਡਾ ਤਮਾਸ਼ਾ।
ਮੇਰੇ ਰਾਤ ਯਾਦ ਆਇਆ, ਮੈਂ ਕਿਹਾ ਆਪਣਾ ਆਪ ਰਹਿ ਗਿਆ।
ਉਹਦਾ ਟਾਈਮ ਤੇ ਕੁਝ ਨਹੀਂ ਯਾਦ ਆਇਆ, ਭੁੱਲ ਗਈਆਂ। ਜੇ ਤਾਂ ਪਤਾ ਪਤਾ ਪਹਿਲਾਂ ਜੇ ਪਲਾਨ
ਅੱਜ ਤਾਂ ਬਹੁਤ ਪ੍ਰੋਗਰਾਮ ਪਏ ਨੇ।
ਹਾਂ, ਮੋਢਿਆਂ ਤੇ
ਹੁੰਦਾ ਵੀ ਆਪਾਂ ਗਿੱਧਾ ਪਾਉਣਾ ਫਿਰ ਤਾਂ ਹੈਗਾ, ਜੋ ਆਪਣਾ ਤਾਂ ਕੱਲਾ ਗੀਤਾਂ ਗੀਤਾਂ ਦਾ ਪਲਾਨ ਦੀ ਗੱਲ ਤਾਂ ਸਾਡਾ।
ਬਸ ਬੁੜੀਆਂ ਦਾ ਕਹਾਣਾ ਹਜੇ ਤਾਂ ਮੈਂ ਗੁੜ ਗੁੜ ਹੋਣਾ।
ਹਾਏ ਤਾਂ ਮੇਰਾ ਫੁੱਫੜ ਵੀ ਹੈਗਾ ਹੈ।
ਹਾਂ, ਮੈਂ ਇੱਕ ਦਿਨ ਪਤਾ ਨੀ ਕਹਿੰਦਾ, ਮੈਂ ਤਾਂ ਕਹਿੰਦਾ ਪਹਿਲਾਂ ਹੀ ਕਹਿੰਦਾ ਤੇਰੇ ਨਾਲ ਜਾਊਂਗਾ। ਮੈਂ ਕਿਹਾ ਇਹ ਗੱਲ ਝੂਠ ਆ।
ਮੈਂ ਮੈਨੂੰ ਚਿੱਟਾ ਸੂਟ ਨਾ ਪਵਾ ਕੇ ਜਾਈ।
ਮੈਨੂੰ ਆ ਮੈਨੂੰ ਮੈਂ ਕਿਹਾ ਗੂੜੇ ਗੂੜੇ ਪਾ ਕੇ ਤੁਰ ਜਾਣ ਦੇ, ਫਿਰ ਮੈਨੂੰ ਫਿੱਕਾ ਪਾਉਣਾ ਪੈਂਦਾ।
ਲੈ ਆ ਤਾਂ ਧਰ ਬਿਆਨ ਤੇ ਤਾਂ ਉਹੀ ਲਊ ਬਸ, ਇਹ ਤਾਂ ਬਾਣੀ ਵਾਂਗੂ ਜਿਹੜਾ ਪਹਿਲਾਂ ਚੱਕ ਲਿਆ ਉਹੀ ਆ।
ਬਸ ਉਹੀ ਲੈਣਾ।
ਹਾਂ, ਉਹਨੂੰ ਦੇ।
ਲੈ ਫੜਾ। ਇਹਦਾ ਨੀ ਦੇਖਣਾ।
ਕੀ?
ਆਹ ਨਾ, ਮੈਂ ਕਿਹਾ ਕੀ ਹੋਰ ਮਾਲ ਮਾਲ ਗਿਆ ਹੋਵੇ।
ਇਹਨੇ ਤਾਂ ਲੈ ਤਾਂ ਲਿਆ ਮੈਂ। ਇਹ ਵੈਲਵਟ ਬਰੋਸ਼ਾ ਵੈਲਵਟ।
ਬਸ।
ਨਾ ਕੀ ਹੈ ਹੁਣ, ਚੱਲ ਬਸ ਠੀਕ ਹੈ, ਚੱਲ ਫੜਾ ਇੱਧਰ।
ਹੁਣ ਤਾਂ ਵਿਆਹ ਵਾਲਿਆਂ ਨੇ ਨੱਕ ਮੋੜ ਰੱਖਿਆ ਹਨਾ ਕਾਲੀ।
ਹਾਂ।
ਹੁਣ ਕਾਲੀ ਦਾ ਕਿਹੜਾ ਕੱਟਤਾ?
ਮੈਂ ਤਾਂ ਉਰੇ ਜੇ ਸੀਗਾ, ਆ ਸੀਗਾ।
ਆ ਹੇਠਾਂ ਵਾਲਾ। ਹੂੰ।
ਇਹ ਤਾਂ ਇੱਥੇ ਹੀ ਪਏ ਨੇ, ਇਹ ਤਾਂ ਰੰਗ ਚੱਕਿਆ ਨਹੀਂ ਮੈਂ।
ਆ ਸੀ ਮੈਨੂੰ ਲੱਗਦਾ ਨਾ।
ਇਹੀ ਆ।
ਸਤਿ ਸ਼੍ਰੀ ਅਕਾਲ।
ਜਮੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ।
ਹੱਸਦਾ ਕੋਈ।
ਸਤਿ ਸ਼੍ਰੀ ਅਕਾਲ ਚਾਚਾ, ਸਤਿ ਸ਼੍ਰੀ ਅਕਾਲ।
ਭੂਆ ਚੱਲੀ ਸੀ ਅੱਜ। ਹਾਂ, ਜਾਂਦੇ ਸੀ ਭੂਆ ਜੀ।
ਨਾ ਨਾ,
ਤਾਂ ਇੱਥੇ ਹੀ ਬਣਾ ਦਿਓ।
ਹਾਂ, ਤੁਸੀਂ ਸਾਗ ਤੋੜ ਕੇ।
ਅੱਛਾ, ਇਹਦੇ ਸਾਗ ਖਾਂਦੇ ਨੇ।
ਕੀ ਆ ਉਹ?
ਤੇ ਹਾਂ,
ਸਲਜਣਾ, ਸਲਜਣਾ ਦੇ ਪੱਤੇ ਨੇ।
ਮਾਂ ਕਿਤੇ ਪਾ ਹਮ ਇੱਥੇ ਜੇ
ਨਹੀਂ ਕਰੂੰਗੀ।
ਵਿਚੋਲਣ ਬੈਠੂ ਵਿਚਾਲੇ। ਤੂੰ ਉੱਥੇ ਹੀ ਰਹਿ ਜਾਂਦੇ ਉੱਧਰ, ਪਤਾ ਨਹੀਂ ਲੱਗਿਆ ਕਦੋਂ ਆ ਗਏ।
ਉਹ ਹਾਂਜੀ, ਬਾਕੀ
ਕੁਰਸੀ ਦਾ ਚੱਕਣੇ।
ਕੁਰਸੀ ਚੱਕ ਲੈ ਅੰਮੀ।
ਨਾ ਭੂਆ ਨੂੰ ਦੱਸਿਆ ਨੀ। ਤੁਸੀਂ ਪਤਾ ਨਹੀਂ ਉਹ ਸਾਫ ਸਫਾਈ ਜਿਹੀ ਕਰੀ ਜਾਂਦੇ ਸੀ ਉੱਧਰ।
ਹੂੰ।